ਆ ਦੱਸਿਓ ਬਾਈ, ਇਹ ਕੋਈ ਅੰਮ੍ਰਿਤਸਰ ਦਾ ਮਾਲ ਨਹੀਂਗਾ, ਇਹ ਆਪਣਾ ਬਾਈ ਜੀ ਕੈਨੇਡਾ ਦਾ। ਆ ਰਿਕਸ਼ੇ ਵੀ ਲਾਈ ਬੈਠੇ, ਵੇਖ ਲਓ। ਹੈਪੀ ਦੀਵਾਲੀ। 25 25 50 ਤੇ ਮੈਨੂੰ ਕੋਈ ਗੋਰਾ ਲੱਭ ਕੇ ਦਿਖਾ। ਜਿੱਧਰ ਨੂੰ ਨਿਗਾਹ ਮਾਰਦੇ ਆ ਬਾਈ ਜੀ, ਪੰਜਾਬੀ ਹੀ ਪੰਜਾਬੀ ਫਿਰਦੇ ਆ। ਉਹ ਗੱਲ ਹੋ ਗਈ ਕਿ ਕੈਨੇਡਾ ਮਿੰਨੀ ਪੰਜਾਬ ਬਣਦਾ ਜਾਂਦਾ ਹੈ ਤੇ ਪੰਜਾਬ ਮਿੰਨੀ ਬਿਹਾਰ ਬਣਦਾ ਜਾਂਦਾ। ਇੱਧਰ ਨੂੰ ਵੀ ਵੇਖ ਲਓ, ਇਹ ਆ ਬਾਈ ਜੀ ਕੈਨੇਡਾ ਦਾ ਵਾਲਮਾਰਟ, ਗਰੋਸਰੀ ਸਟੋਰ ਕਹਿ ਸਕਦੇ ਇਹਨੂੰ। ਆਪਣੇ ਪੰਜਾਬੀ ਪੰਜਾਬੀ ਫਿਰਦੇ ਚਾਰੇ ਪਾਸੇ, ਇੰਡੀਅਨ ਆ, ਪੰਜਾਬੀ ਆ। ਆਉਣ ਵਾਲਾ ਸਮਾਂ ਬਾਈ ਜੀ ਦੇਖਿਓ ਜੇ ਇੱਥੇ ਕੀ ਬਣਦਾ। ਉਹ ਉਧਰੋਂ ਨਿਗਾਹ ਮਾਰ ਲਓ, ਸਾਰੇ ਪੰਜਾਬੀ ਪੰਜਾਬੀ। ਇੱਧਰ ਨੂੰ ਵੀ ਵੇਖ ਲਓ, ਉਹ ਉੱਥੇ ਵੀ ਪੰਜਾਬੀ ਖੜੇ ਆ। ਇੱਥੇ ਤਾਂ ਬਾਈ ਐਂ ਲੱਗਦਾ ਵੀ ਕੈਨੇਡਾ ਤਾਂ ਹੁਣ ਕੈਨੇਡਾ ਰਿਹਾ ਹੀ ਨਹੀਂ, ਇਹਦਾ ਪੰਜਾਬ ਬਣ ਗਿਆ। ਹਜੇ ਹੋਰ ਵੀ ਬਾਈ ਬਹੁਤ ਲੋਕ ਤਿਆਰੀ ਖਿੱਚੀ ਜਾਂਦੇ ਆ ਤੇ ਖਿੱਚੀ ਬੈਠੇ ਆ, ਕਈਆਂ ਦੇ ਵੀਜ਼ੇ ਆਏ ਪਏ ਆ, ਕਈ ਟਿਕਟਾਂ ਲਈ ਬੈਠੇ ਆ। ਤੇ ਆਹ ਦੇਖ ਲਓ, ਕੋਈ ਕਹਿ ਦੂਗਾ ਇਹਨੂੰ ਕੈਨੇਡਾ? ਕੈਨੇਡਾ ਆ ਕੇ ਬਾਈ ਜੀ ਅੰਗਰੇਜ਼ੀ ਦੀ ਕੋਈ ਟੈਨਸ਼ਨ ਨਾ ਲਓ, ਹਨਾ। ਜਿਹੜਾ ਬੰਦਾ ਕਹਿੰਦਾ ਮੈਨੂੰ ਯਾਰ ਅੰਗਰੇਜ਼ੀ ਦਾ ਹੱਥ ਤੰਗ ਆ, ਕਿਉਂਕਿ ਹਰੇਕ ਥਾਂ ਤੇ ਬਾਈ ਆਪਣੇ ਪੰਜਾਬੀ ਬੰਦੇ ਬੈਠੇ ਆ। ਇੱਧਰ ਹੀ ਵੇਖ ਲਓ।
ਗਾਣੇ ਵੀ ਚੱਲੀ ਜਾਂਦੇ ਦਿਲਜੀਤ ਦੇ, ਅੱਗੇ ਪੱਗਾਂ ਫੌਜੀਆਂ ਵਾਲੇ।
ਨਹੀਂ, ਡੈਡੀ ਰਿਪੋਰਟ।
ਇਹ ਆ ਬਾਈ ਜੀ ਕੈਨੇਡਾ ਨਹੀਂ, ਇਹ ਮਿੰਨੀ ਪੰਜਾਬ ਆ।